ਹਾਂਜੀ, ਤੁਹਾਡੇ ਵੱਲੋਂ ਵਧੀਆ ਲੀਡ ਦੇ ਨਾਲ ਜਿੱਤੇ ਗਏ ਹੋ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਤੇ ਕਿੱਦਾਂ ਦਾ ਲੋਕਾਂ ਦਾ ਧੰਨਵਾਦ ਕਰ ਰਹੇ ਹੋ?
ਬਹੁਤ ਵਧੀਆ, ਬਹੁਤ ਵਧੀਆ ਲੀਡ ਨਾਲ ਜਿੱਤੇ ਰਹੇ ਆ। ਲੋਕਾਂ ਦਾ ਬਹੁਤ ਵਧੀਆ ਤਰੀਕੇ ਨਾਲ ਧੰਨਵਾਦ ਕਰ ਰਹੇ ਆ।
ਕਿਹੜੀ ਪਾਰਟੀ ਵੱਲੋਂ?
ਕਾਂਗਰਸ ਪਾਰਟੀ।
ਕਿੰਨੀ ਕੁ ਲੀਡ ਨਾਲ ਤੁਸੀਂ ਜਿੱਤੇ ਹੋ?
ਕਾਫੀ ਜ਼ਿਆਦਾ ਲੀਡ ਨਾਲ।
ਲੋਕਾਂ ਦਾ ਪਿਆਰ ਮਿਲਿਆ?
ਹਾਂਜੀ।
ਤੇ ਪਿੰਡਾਂ ਦੇ ਵਿੱਚ ਜੇ ਗੱਲ ਕਰੀਏ, ਕਈ ਵਾਰੀ ਹੁੰਦਾ ਆਪਣੇ ਪਿੰਡਾਂ ਦੇ ਵਿੱਚ ਪਿਆਰ ਮਿਲਦਾ ਹੈਗਾ, ਤੁਹਾਨੂੰ ਤੇ ਬਾਹਰ ਦੇ ਪਿੰਡਾਂ ਦੇ ਵਿੱਚੋਂ ਵੀ ਪਿਆਰ ਮਿਲਿਆ ਹੈਗਾ।
ਹਾਂਜੀ, ਹਾਂਜੀ, ਬਹੁਤ ਜ਼ਿਆਦਾ।
ਕੀ ਕਹਿਣਾ ਚਾਹੋਗੇ ਤੁਸੀਂ ਇਸ ਨੂੰ?
ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੇ।
ਲੋਕਾਂ ਦੇ ਕੰਮ ਹੁੰਦੇ ਨੇ?
ਹਾਂਜੀ।
ਪਹਿਲੇ ਆਧਾਰ ਤੇ ਹੋਣਗੇ ਕਿ ਚਾਹੇ ਤੁਹਾਡੇ ਵੱਲੋਂ ਵੀ ਜਿਹੜੇ ਜੁਮਲਾਬਾਜ਼ੀ ਹੋਏਗੀ?
ਨਹੀਂ, ਨਹੀਂ, ਪਹਿਲੇ ਆਧਾਰ ਤੇ ਲੋਕਾਂ ਦੇ ਕੰਮ ਆਉਣਗੇ।
ਕਿੱਦਾਂ ਮਹਿਸੂਸ ਕਰ ਰਹੇ ਹੋ ਇਸ ਸਮੇਂ? ਪੂਰਾ ਪਿੰਡ ਤੁਹਾਡੇ ਨਾਲ ਹੈ, ਸਾਰੀ ਪਾਰਟੀ ਦੇ ਜਿਹੜੇ ਵੀ ਹੈ ਨਾ ਤੁਹਾਡੇ ਨਾਲ ਖੜੇ ਨੇ, ਕਿੱਦਾਂ ਮਹਿਸੂਸ ਕਰ ਰਹੇ ਹੋ?
ਹਾਂਜੀ, ਵਧੀਆ, ਵਧੀਆ ਮਹਿਸੂਸ ਕਰ ਰਹੇ ਹਾਂ।
ਬਿਲਕੁਲ, ਜਿਹੜੇ ਨਾ ਸੱਚਾਈ ਦੇ ਆਧਾਰ ਤੇ ਤੁਹਾਡੇ ਵੱਲੋਂ ਕੰਮ ਕੀਤੇ ਜਾਣਗੇ ਲੋਕਾਂ ਦੇ?
ਹਾਂਜੀ, ਬਿਲਕੁਲ।
ਧੰਨਵਾਦ ਕਰਦੇ ਲੋਕਾਂ ਦਾ?
ਹਾਂਜੀ, ਬਹੁਤ ਜ਼ਿਆਦਾ ਦਿਲੋਂ ਧੰਨਵਾਦ ਕਰਦੇ ਹਾਂ ਇਸ ਲੋਕਾਂ ਦਾ।
ਸਰਪੰਚ ਸਾਹਿਬ ਹੋ ਤੁਸੀਂ?
ਹਾਂਜੀ।
ਚਾੜਕ ਦੇ।
ਜੀ।
ਵਧੀਆ ਲੀਡ ਨਾਲ ਜਿਹੜੇ ਆ ਤੁਹਾਡੇ ਘਰ ਦੇ ਵਿੱਚ ਅੱਜ ਜਿਹੜੀ ਹੈ ਸਹਿਮਤੀ ਦੀ ਸ਼ੀਟ ਮਿਲੀ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਅਸੀਂ ਕਾਂਗਰਸ ਪਾਰਟੀ ਦਾ ਧੰਨਵਾਦ ਕਰਦੇ ਹਾਂ, ਫਿਰ ਸਾਡੇ ਐਮਐਲਏ ਸਾਹਿਬ ਜੋਗਿੰਦਰਪਾਲ ਜੀ ਦਾ ਧੰਨਵਾਦ ਕਰਦੇ ਹਾਂ ਔਰ ਸਭ ਸਾਡੇ ਖਾਸ ਸਾਡੇ ਲੰਬੜਦਾਰ ਜੀ, ਚਾਚਾ ਜੀ, ਇਹਨਾਂ ਦਾ ਬਹੁਤ ਬਹੁਤ ਤੁਹਾਨੂੰ ਸਹਿਯੋਗ ਹੈ ਇਸ ਸਾਨੂੰ ਜਿਤਾਉਣ ਵਿੱਚ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪਿੰਡ ਵਾਸੀਆਂ ਦਾ ਕਿੱਦਾਂ ਜਿਹੜਾ ਸੰਯੋਗ ਮਿਲਿਆ?
ਹਾਂਜੀ।
ਪਿੰਡ ਦਾ ਕਿੱਦਾਂ ਸੰਯੋਗ ਮਿਲਿਆ?
ਪਿੰਡ ਦਾ ਵੀ ਬਹੁਤ ਵਧੀਆ ਸਹਿਯੋਗ, ਉਹਦੇ ਸਹਿਯੋਗ ਨਾਲ, ਉਹਦੇ ਪਿਆਰ ਨਾਲ ਹੀ ਅਸੀਂ ਜਿੱਤੇ ਹਾਂ, ਹੈ ਨਾ।
ਜੋਗਿੰਦਰਪਾਲ ਜਿਹੜੀ ਹੈ ਇੱਕ ਪਾਰਟੀ ਦਾ ਚਿਹਰਾ ਹੈਗਾ।
ਹਾਂਜੀ।
ਕੀ ਕਹਿਣਾ ਚਾਹੋਗੇ, ਉਹਨਾਂ ਦੇ ਚਿਹਰੇ ਨੂੰ ਵੋਟ ਪਈ ਹੈਗੀ ਕਿ ਤੁਹਾਡੇ ਜਿਹੜੇ ਕੰਮ ਨੂੰ ਵੋਟ ਪਈ ਹੈਗੀ?
ਉਹਨਾਂ ਦੇ ਚਿਹਰੇ ਨੂੰ ਵੀ ਪਈ ਹੈ ਤੇ ਸਾਡੇ ਪਹਿਲਾਂ ਫਾਦਰ ਸਾਹਿਬ, ਉਹਨਾਂ ਦੇ ਕੰਮਾਂ ਕਾਰਨ ਹੀ ਸਾਨੂੰ ਇਹ ਚੀਜ਼ ਹਾਸਿਲ ਹੋਈ ਹੈ।
ਲੋਕਾਂ ਦੇ ਕੰਮ ਹੈਗੇ ਨੇ, ਬਹੁਤ ਕੰਮ ਹੁੰਦੇ ਹੈਗੇ ਨੇ। ਤੁਸੀਂ ਪਹਿਲੇ ਆਧਾਰ ਤੇ ਲਓਗੇ ਕਿ ਚਾਹੇ ਇਸ ਤਰ੍ਹਾਂ ਹੀ ਜੁਮਲਾਬਾਜ਼ੀ ਦੇ ਵਿੱਚ?
ਨਹੀਂ, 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 ਪਹਿਲੇ ਆਧਾਰ ਤੇ ਰਹਾਂਗੇ। ਜਿੱਦਾਂ ਸਾਡੇ ਫਾਦਰ ਸਾਹਿਬ ਚੱਲੇ ਆ ਸਾਰੇ ਦੁਨੀਆ ਨਾਲ ਸੱਚਾਈ ਤੇ, ਇਸੇ ਤਰ੍ਹਾਂ ਅਸੀਂ ਵੀ ਚੱਲਾਂਗੇ।
ਕੀ ਧੰਨਵਾਦ ਕਰੋਗੇ?
ਲੋਕਾਂ ਦਾ ਇਹੀ ਕਿ ਸਾਨੂੰ ਜਿਤਾਉਣ ਵਿੱਚ ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ।
ਬਿਲਕੁਲ, ਬਿਲਕੁਲ। ਮੈਂ ਜਿਹੜਾ ਜਿਸ ਦਿਨ ਵੋਟ ਪੈ ਰਹੀ, ਉਸ ਦਿਨ ਜਿਹੜੇ ਵਿਰੋਧੀ ਧਿਰ ਨੇ, ਉਹਨਾਂ ਨੇ ਕਾਫੀ ਕੋਸ਼ਿਸ਼ ਕੀਤੀ ਵੀ ਕਿਸੇ ਤਰ੍ਹਾਂ ਤਰੀਕੇ ਨਾਲ ਕਿਸੇ ਖੱਲੜਬਾਜ਼ੀ ਕਰਕੇ ਅਸੀਂ ਜਿਹੜਾ ਇਹ ਮੁਕਾਬਲਾ ਜਿੱਤਾਂਗੇ, ਪਰ ਸਾਡਾ ਪਬਲਿਕ ਨੇ, ਜਨਤਾ ਨੇ ਸਾਥ ਦਿੱਤਾ ਔਰ ਸਾਡੀ ਸਮੁੱਚੀ ਟੀਮ ਨਾਲ ਇਕੱਠੇ ਹੋ ਕੇ ਅਸੀਂ ਸਾਰਿਆਂ ਜਿਹੜੇ ਸਾਡੇ ਨਰਿੰਦਰ ਕੁਮਾਰ ਐਕਸ ਮੈਂਬਰ ਸਾਹਿਬ, ਜਗਤਾਰ ਸਿੰਘ ਲੰਬੜਦਾਰ ਜੋਗਰਾਜ ਜੀ ਤੇ ਮੈਂ ਵੀ ਇਹਨਾਂ ਨਾਲ ਸਾਥ ਦਿੱਤਾ। ਮੇਰੇ ਪਰਿਵਾਰ ਨੇ, ਮੇਰੇ ਸਾਰੇ ਜਿਹੜੇ ਮੇਰੇ ਨਾਲ ਸਾਥੀ ਨੇ, ਸਾਰੇ ਪਰਿਵਾਰ ਦੇ ਨੂੰ ਔਰ ਸਾਡੇ ਦੇ ਹਾਈ ਕਮਾਂਡ ਨੇ ਸਾਡੇ ਤੇ ਭਰੋਸਾ ਜਤਾਇਆ ਟਿਕਟ ਦੇਣ ਦੇ ਵਿੱਚ। ਮੈਂ ਮਾਨਯੋਗ
ਧੱਕੇਸ਼ਾਹੀ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਆਪ ਵੱਲੋਂ ਬਹੁਤ ਧੱਕੇ ਕੀਤੇ ਗਏ ਆ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਜੀ ਕਹਿੰਦਾ ਜੀ, ਉਹਨਾਂ ਨੇ ਵਧੀਕੀ ਸਾਰੀ ਕੀਤੀ ਹੈ, ਕਾਫੀ ਕੋਸ਼ਿਸ਼ਾਂ ਕੀਤੀਆਂ, ਪਰ ਲੇਕਿਨ ਕਹਿੰਦੇ ਜਿਹਦੇ ਨਾਲ ਪਰਮਾਤਮਾ ਸੱਚਾਈ ਹੈ ਤੇ ਹਮੇਸ਼ਾ ਲਈ ਸੱਚਾਈ ਦੀ ਜਿਹੜੀ ਜਿੱਤ ਹੁੰਦੀ ਹੈ ਤੇ ਸੱਚਾਈ ਹੀ ਜਿੱਤੀ, ਸੱਚਾਈ ਨੇ ਹੀ ਮਤਲਬ ਇਨਸਾਫ ਕੀਤਾ, ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਕੀਤਾ। ਤੇ ਚਲੋ ਅਸੀਂ ਮਾਲਕ ਦਾ, ਉਸ ਪੰਜਾਂ ਪਿੰਡਾਂ ਦਾ, ਪੰਜਾਂ ਪੰਚਾਇਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਨਿਮਿੰਦੇ ਨੇ, ਜਿਨ੍ਹਾਂ ਨੇ ਸਾਡੇ ਨਾਲ ਵੱਧ ਚੜ੍ਹ ਕੇ ਕੰਧੇ ਨਾਲ ਕੰਧਾ ਲਾ ਕੇ ਸਾਥ ਦਿੱਤਾ।